ਇਹ ਪੋਸਟਾਂ ਉਹ ਨੇ ਜੋ ਅੱਸੀ ਤੋਂ ਨੱਬੇ ਪਰਸੈਂਟ ਫਰਾਡ ਨੇ। ਦੇ ਨੇ ਕਹਿੰਦੇ ਵੀ ਇਹ ਕੁੜੀ ਤਾਂ ਮਰ ਚੁੱਕੀ ਹੈ ਸਾਲ ਪਹਿਲਾਂ, ਇਸ ਦੀ ਮਦਦ ਮੈਂ ਖੁਦ ਕੀਤੀ ਸੀ, ਇਹ ਪੀਜੀਆਈ ਦੇ ਵਿੱਚ ਕੁੜੀ ਮਰ ਚੁੱਕੀ ਹੈ।
ਹੂੰ। ਖੁਦ ਕੀਤੇ ਆ।
ਮਤਲਬ ਇੱਕ ਸਾਲ ਪਹਿਲਾਂ ਜਿਹੜੀ ਕੁੜੀ ਮਰ ਚੁੱਕੀ ਹੈ ਉਹਦੀਆਂ ਪੋਸਟਾਂ ਪਾ ਕੇ ਪੈਸਾ ਇਕੱਠੀ ਇਕੱਠਾ ਕਰੀ ਜਾਂਦੇ ਨੇ, ਹਨਾ।
ਹੂੰ।
ਇਹ ਬੱਚੀ ਦਾ ਇਲਾਜ ਮੈਂ ਬਠਿੰਡਿਓਂ ਕਰਵਾਇਆ ਸੀ ਪੀਜੀਆਈ 'ਚ, ਪਿਛਲੇ ਸਾਲ ਅਗਸਤ 'ਚ ਇਹਦੀ ਮੌਤ ਹੋ ਗਈ।
ਹੋ ਗਈ ਸੀ ਯਾਰ ਫਿਰ?
ਬਿਲਕੁਲ ਜਨਾਬ, ਇਹਦੇ ਪਿਓ ਦਾ ਫੋਨ ਨੰਬਰ ਦੇ ਨਾਲ ਗੱਲ ਕਰ ਲਓ। ਪਹਿਲਾਂ ਇੱਕ ਨੇ ਪੋਸਟ ਪਾਈ ਸੀ, ਮੈਂ ਪਰਚਾ ਮੁਕਤਸਰ ਦਿੱਤਾ ਵਾ ਇਹਦੇ ਤੇ।
ਫਿਰ ਤਾਂ ਗਲਤ। ਅੱਛਾ, ਫਿਰ ਤਾਂ ਗਲਤ ਕੀਤਾ ਯਾਰ, ਹਨਾ।
ਤੇ ਫਿਰ ਤੁਹਾਡੀ ਪੜਤਾਲ ਕਾਹਦੀ ਆ ਬਾਈ ਜੀ?
ਹਾਂ, ਫਿਰ ਤਾਂ ਗਲਤ ਆ, ਹਨਾ।
ਨਹੀਂ, ਤੁਹਾਡੀ ਪੜਤਾਲ ਕਿੱਥੇ ਆ ਤੁਹਾਡੀ ਜੇ ਐਨ ਜੀ ਓ ਤਾਂ ਖਾਲਸਾ।
ਹਾਂ ਹਾਂ, ਅਸੀਂ ਤਾਂ ਕਿਉਂਕਿ ਪਾ ਕੇ ਤੇ ਫੇਰ ਕਰਨੀ ਸੀਗੀ।
ਅਸਲ 'ਚ ਬਾਈ ਜੀ, ਬਾਈ ਜੀ ਸਭ ਝੂਠ ਹੈ।
ਚਲੋ।
ਮੈਂ ਇਹ ਪੋਸਟ ਵੀ ਸਕਰੀਨਸ਼ਾਟ ਔਰ ਤੁਹਾਡਾ ਨਾਮ I T cell ਬਠਿੰਡੇ ਭੇਜਤੀ।
ਮਰੇ ਹੋਏ ਇਨਸਾਨਾਂ ਤੋਂ ਵੀ ਬਿਜ਼ਨਸ ਕਮਾਈ ਜਾ ਰਹੇ ਆ। ਇਹ ਮੈਨੂੰ ਲੱਗਦਾ ਪੋਸਟਾਂ ਤੁਸੀਂ ਇਹ ਵੀ ਦੇਖਿਆ ਹੋਵੇਗਾ, ਕਈ ਵਾਰ ਨਾ ਪੋਸਟ ਪਤਾ ਨਹੀਂ ਕਿੰਨੇ ਟਾਈਮ ਦੀ ਹੁੰਦੀ ਆ, ਉਹ ਫਿਰ ਤੋਂ ਵਾਇਰਲ ਹੋ ਜਾਂਦੀ ਆ।
ਹੂੰ
ਲੋਕ ਪੈਸੇ ਪਾਉਂਦੇ ਪਾਉਂਦੇ ਪਾਈ ਜਾਂਦੇ ਆ। ਇੱਕ ਗੱਲ ਪ੍ਰਿਆ ਜੀ, ਇਹ ਨੋਟ ਕੀਤੀ ਹੋਣੀ ਤੁਸੀਂ ਨਾ, ਉੱਥੇ ਖਾਸ ਜਾਂ ਤਾਂ ਵਾਹਿਗੁਰੂ ਦਾ ਨਾਮ ਲੈ ਕੇ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ, ਦੂਸਰੀ ਕਈ ਵਾਰ ਅਸੀਂ ਨਾ ਬੱਸਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਹੱਥ ਦੇ ਵਿੱਚ ਬਾਬੇ ਨਾਨਕ ਦੀ ਸੰਸਥਾ ਵਾ ਜਾਂ ਕੋਈ ਗੁਰਸਿੱਖੀ ਦੀ ਸੰਸਥਾ ਵਾ, ਅਸੀਂ ਉੱਥੋਂ ਆਏ ਆ, ਤੁਸੀਂ ਸਾਨੂੰ ਦਾਨ ਦੇ ਦਿਓ।
ਹਾਂ ਹਾਂ
ਜਿਹੜੀਆਂ ਸਵਾਰੀਆਂ ਬੈਠੀਆਂ ਉਹਨਾਂ ਤੋਂ ਵੀ ਪੈਸੇ ਮੰਗੇ ਜਾਂਦੇ ਆ।
ਜਿਹੜਾ ਐਨਜੀਓਜ਼ ਹੁੰਦੀਆਂ ਨੇ ਉਹ ਪੈਸਾ ਖਾਂਦੀਆਂ ਨੇ।
ਹੂੰ।
ਇਸ ਦੇ ਵਿੱਚ ਅਜਿਹੀਆਂ ਪੋਸਟਾਂ ਹੁੰਦੀਆਂ ਨੇ ਜੋ ਆਪੇ ਬਣੇ ਪੱਤਰਕਾਰ ਜਿਹੜੇ ਹੁੰਦੇ ਨੇ ਉਹ ਗਰੀਬਾਂ ਦੀ ਪੋਸਟਾਂ ਪਾਉਂਦੇ ਨੇ ਤੇ ਅੱਧੋ ਅੱਧੀ ਪੈਸਾ ਕਰਦੇ ਨੇ। ਉਹ ਅਸੀਂ ਜਿਹਨੂੰ ਨਹੀਂ ਜਾਣਦੇ, ਸਾਨੂੰ ਪਤਾ ਹੀ ਨਹੀਂ ਕਿ ਉਹ ਬੰਦਾ ਗਰੀਬ ਹੈ ਜਾਂ ਅਮੀਰ ਹੈ, ਅਸੀਂ ਉਹਨੂੰ ਪੈਸੇ ਪਾ ਦਿੰਦੇ ਆ, ਠੀਕ ਆ।
ਹਾਂ।
ਪਰ ਸਾਡੇ ਲਾਗੇ ਸੱਚੀ ਮੁੱਚੀ ਕੋਈ ਗਰੀਬ ਬੈਠਾ ਸੀ, ਉਹਨੂੰ ਨਹੀਂ ਪੈਸੇ ਪਾਉਂਦੇ, ਕਿਉਂਕਿ ਜੇ ਅਸੀਂ ਜੇ ਮੁੱਠ ਬੰਦ ਕਰਕੇ ਕਿਸੇ ਨੂੰ ਪੈਸਾ ਦੇ ਦਿੱਤਾ ਤਾਂ ਸਾਡੀ ਕਾਬਲੀਅਤ ਦਾ ਕਿਸੇ ਨੂੰ ਪਤਾ ਕਿੱਦਾਂ ਲੱਗੂਗਾ ਵੀ ਅਸੀਂ ਮਦਦ ਕੀਤੀ ਹੈ।
ਹੂੰ। ਕਹਿੰਦੇ ਜਿਉਂਦੇ ਲੋਕਾਂ ਦਾ ਮਾਸ ਖਾਂਦਾ ਤਾਂ ਅਸੀਂ ਮਨੁੱਖ ਬਹੁਤ ਦੇਖਿਆ, ਪਰ ਹੁਣ ਤਾਂ ਮਰੇ ਲੋਕਾਂ ਦਾ ਮਾਸ ਖਾਣ ਤੋਂ ਵੀ ਅਸੀਂ ਗੁਰੇਜ਼ ਨਹੀਂ ਕਰ ਰਹੇ। ਬਹੁਤ ਸਾਰੀਆਂ ਪੋਸਟਾਂ ਅਸੀਂ ਦੇਖਦੇ ਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਨੂੰ ਬਹੁਤ ਜ਼ਿਆਦਾ ਭਾਵੁਕ ਕਰ ਦਿੰਦੀਆਂ, ਜਿੱਥੇ ਲਿਖਿਆ ਹੁੰਦਾ ਵੀ ਇਸ ਕੁੜੀ ਦੀ, ਇਸ ਬੱਚੀ ਦੀ, ਇਸ ਮੁੰਡੇ ਦੀ ਮਦਦ ਕਰ ਦਿਓ, ਪੰਜਾਹ ਸੌ ਰੁਪਇਆ ਜਿੰਨਾ ਤੁਸੀਂ ਦੇ ਸਕਦੇ ਹੋ ਦੇ ਦਿਓ, ਤਾਂ ਜੋ ਇਸ ਬੱਚੇ ਦੀ ਜਿਹੜੀ ਆ ਮਦਦ ਹੋ ਜਾਏ, ਵਾਹਿਗੁਰੂ ਜਿਹੜਾ ਵਾ ਤੁਹਾਨੂੰ ਬਹੁਤ ਸਾਰਾ ਇਹਦਾ ਫਲ ਦੇਗਾ। ਤੇ ਅਸੀਂ ਉਸ ਭਾਵਨਾ ਦੇ ਵਿੱਚ ਬਹਿ ਵੀ ਜਾਂਦੇ ਹਾਂ, ਪਰ ਇਸ ਦੇ ਪਿੱਛੇ ਦਾ ਸੱਚ ਕੀ ਹੁੰਦਾ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ, ਸ਼ਾਇਦ ਸਾਨੂੰ ਵੀ ਨਹੀਂ ਪਤਾ ਹੁੰਦਾ, ਪਰ ਉਸ ਸਭ ਦੇ ਵਿੱਚ ਅਸੀਂ ਇਹੋ ਜਿਹੇ ਲੋਕਾਂ ਨੂੰ ਹੋਰ ਬੜਾਵਾ ਜਿਹੜਾ ਜ਼ਰੂਰ ਦੇ ਦਿੰਦੇ ਹਾਂ।
ਹੂੰ
ਤੁਸੀਂ ਵੀ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੀਆਂ ਪੋਸਟ ਜਿਹੜੀਆਂ ਵਾ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ, ਪਰ ਬਾਅਦ ਚ ਪਤਾ ਲੱਗਦਾ ਵੀ ਇਹ ਪੋਸਟ ਜਿਹੜੀ ਪਾਈ ਇਹਦੀ ਮਦਦ ਹੋ ਗਈ ਸੀ ਜਾਂ ਇਹ ਬੰਦਾ ਬਚਿਆ ਹੀ ਨਹੀਂ।
ਹੂੰ ਮੈਂ ਉਹੀ ਤਾਂ ਕਹਿ ਰਹੀ ਹਾਂ ਨਾ ਕਿ ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ ਹੈ ਨਾ ਵੀ ਲੋਕ ਜਾਨਵਰਾਂ ਦੇ ਮਾਂਸ ਤਾਂ ਖਾਂਦੇ ਖਾਂਦੇ ਨੇ, ਪਰ ਮਰਿਆਂ ਦੇ ਮਾਂਸ ਵੀ ਲੋਕੀ ਨਹੀਂ ਛੱਡ ਸਕਦੇ।
ਜੀ।
ਆ ਗੁਰਵਿੰਦਰ ਬਾਈ ਨੇ ਬਠਿੰਡਾ ਤੋਂ ਉਹਨਾਂ ਨੇ ਇੱਕ ਪੋਸਟ ਪਾਈ ਹੈ, ਉਹ ਪੋਸਟ ਦੇਖੀ ਜਦੋਂ ਅਸੀਂ ਤੇ ਸਾਨੂੰ ਲੱਗਾ ਕਿ ਸਾਨੂੰ ਇਹ ਤੇ ਗੱਲ ਕਰਨੀ ਚਾਹੀਦੀ ਆ, ਹਨਾ, ਕਿਉਂਕਿ ਇਹ ਬਹੁਤ ਵਾਰ ਅਜਿਹਾ ਹੁੰਦਾ ਕਿ ਅਜਿਹੀਆਂ ਚੀਜ਼ਾਂ ਸਾਡੇ ਅੱਖਾਂ ਦੇ ਮੂਹਰੇ ਬਹੁਤ ਵਾਰ ਆਉਂਦੀਆਂ ਨੇ, ਪਰ ਅਸੀਂ ਗੱਲ ਨਹੀਂ ਕਰਦੇ, ਹਨਾ।
ਹੂੰ ਜੀ।
ਅੱਜ ਕੱਲ ਜਦੋਂ ਵੀ ਅਸੀਂ ਫੇਸਬੁੱਕ ਸਕਰੋਲ ਕਰਦੇ ਹਾਂ, ਅੱਧੇ ਤੋਂ ਜ਼ਿਆਦਾ ਵੀਡੀਓਜ਼ ਇਹੀ ਮਿਲਦੀਆਂ ਨੇ ਕਿ ਭਾਈ ਮਦਦ ਕਰ ਦਿਓ, ਮਦਦ ਕਰ ਦਿਓ, ਪੰਜਾਹ ਸੌ ਰੁਪਏ ਨਾਲ ਕੀ ਹੋ ਜਾਏਗਾ।
ਜਿੰਨਾ ਹੋ ਸਕੇ।
ਔਰ ਜਦੋਂ ਪੋਸਟ ਸਾਡੇ ਕੋਲ ਆਉਂਦੀ ਹੈ ਨਾ, ਸਾਨੂੰ ਇੰਝ ਲੱਗਦਾ ਕਿ ਯਾਰ ਪੰਜਾਹ ਰੁਪਏ ਦੀ ਗੱਲ ਹੀ ਆ, ਸੌ ਰੁਪਏ ਦੀ ਗੱਲ ਹੀ ਆ, ਅਸੀਂ ਇੰਨੇ ਪਾਪ ਕਰਦੇ ਆ, ਸ਼ਾਇਦ ਇਹ ਪੰਜਾਹ ਸੌ ਰੁਪਏ ਦੇ ਕੇ ਸਾਡੇ ਪਾਪ ਜਿਹੜੇ ਨੇ ਉਹ ਚੰਗਿਆਈ ਦੇ ਵਿੱਚ ਬਦਲ ਜਾਣਾ, ਹਨਾ।
ਹੂੰ ਹੂੰ ਹੂੰ
ਅਸੀਂ ਅੰਦਰੋਂ ਪੁੰਨ ਕਰਨ ਦੇ ਲਈ ਐਕਸਾਈਟਡ ਹੋ ਜਾਂਦੇ ਆ ਕਿ ਜੇ ਪੰਜਾਹ ਰੁਪਏ ਦੇ ਵਿੱਚ ਪੁੰਨ ਕਰਨ ਦਾ ਮੌਕਾ ਮਿਲ ਰਿਹਾ ਤੇ ਕਿਉਂ ਛੱਡੀਏ, ਹਨਾ।
ਜੀ।
ਪਰ ਅੱਜ ਕੱਲ ਜਿਹੜੀਆਂ ਪੋਸਟਾਂ ਆ ਰਹੀਆਂ ਨੇ ਕਿ HELP ਦੀਆਂ, ਇਹ ਪੋਸਟਾਂ ਉਹ ਨੇ ਜੋ ਅੱਸੀ ਤੋਂ ਨੱਬੇ ਪਰਸੈਂਟ ਫਰਾਡ ਨੇ।
ਹੂੰ
ਇਹ ਉਹ ਪੋਸਟਾਂ ਨੇ ਜਿਸ ਦੇ ਵਿੱਚ ਜਿਹੜਾ ਐਨਜੀਓਜ਼ ਦਾ ਐਨਜੀਓਜ਼ ਹੁੰਦੀਆਂ ਨੇ ਉਹ ਪੈਸਾ ਖਾਂਦੀਆਂ ਨੇ।
ਹੂੰ
ਇਸ ਦੇ ਵਿੱਚ ਅਜਿਹੀਆਂ ਪੋਸਟਾਂ ਹੁੰਦੀਆਂ ਨੇ ਜੋ ਆਪੇ ਬਣੇ ਪੱਤਰਕਾਰ ਜਿਹੜੇ ਹੁੰਦੇ ਨੇ ਉਹ ਗਰੀਬਾਂ ਦੀ ਪੋਸਟਾਂ ਪਾਉਂਦੇ ਨੇ ਤੇ ਅੱਧੋ ਅੱਧੀ ਪੈਸਾ ਕਰਦੇ ਨੇ, ਉਹ ਪੋਸਟਾਂ ਨੇ, ਹਨਾ।
ਬਿਜ਼ਨਸ ਬਣਾ ਲਿਆ ਇਹਨਾਂ ਚੀਜ਼ਾਂ ਨੂੰ।
ਬਿਜ਼ਨਸ ਬਣਾ ਲਿਆ ਗਿਆ HELP ਦੇ ਨਾਮ ਤੇ, ਹਨਾ। ਕਿਸੇ ਗਰੀਬ ਦੀ ਵੀਡੀਓ ਪਾਤੀ ਜੀ, ਮੈਂ ਨਹੀਂ ਕਹਿੰਦੀ ਕਿ ਸਾਰੇ ਅਜਿਹੇ ਨੇ, ਹਨਾ, ਪਰ ਜਿਹੜੇ ਅੱਸੀ ਪਰਸੈਂਟ ਲੋਕ ਨੇ ਨਾ, ਜਿਹੜੇ ਅੱਸੀ ਪਰਸੈਂਟ ਫਰਾਡੀ ਨੇ ਨਾ, ਉਹ ਜਿਹੜੇ ਵੀਹ ਪਰਸੈਂਟ ਚੰਗੇ ਲੋਕ ਨੇ, ਜਿਹੜੇ ਵੀਹ ਪਰਸੈਂਟ ਜਿਹੜੇ ਨੇ ਵਧੀਆ ਲੋਕ ਨੇ, ਜਿਹੜੇ ਵੀਹ ਪਰਸੈਂਟ ਸੱਚੀ ਮੁੱਚੀ ਗਰੀਬਾਂ ਦੀ ਪੋਸਟ ਪਾ ਕੇ ਮਦਦ ਮੰਗਦੇ ਨੇ, ਉਹਨਾਂ ਦਾ ਉਹਨਾਂ ਨੂੰ ਵੀ ਜਿਹੜਾ ਹੈ ਉਹ ਤੋਂ ਕਿਤੇ ਨਾ ਕਿਤੇ ਸ਼ੱਕ ਦੀ ਨਿਗਾਹ ਦੇ ਨਾਲ ਅਸੀਂ ਵੇਖਣ ਲੱਗ ਜਾਂਦੇ ਨੇ ਨਾ।
ਹੂੰ ਹੂੰ ਜੀ।
ਜਿਵੇਂ ਅਸੀਂ ਕਿਹਾ ਕਿ ਗੁਰਵਿੰਦਰ ਬਠਿੰਡਾ ਨੂੰ ਹਰੇਕ ਕੋਈ ਜਾਣਦਾ ਹੀ ਹੋਣਾ ਨਾ, ਵੀ ਉਹ ਸੱਪਾਂ ਨੂੰ ਫੜਨ ਦੇ ਵਿੱਚ ਕਾਫੀ ਉਹਨਾਂ ਨੇ ਕਾਬਲੀਅਤ ਹਾਸਿਲ ਕੀਤੀ ਹੋਈ ਹੈ, ਉਹਨਾਂ ਦਾ ਨਾਮ ਵੀ ਹੈ ਨਾ।
ਹੂੰ
ਉਹਨਾਂ ਨੇ ਇੱਕ ਬੰਦੇ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਪੋਸਟ ਪਾਈ ਹੈ ਕਿ ਕੁੜੀ ਨੂੰ ਕੈਂਸਰ ਹੈ ਜੀ, ਇੰਨੇ ਇੰਨੇ ਪੈਸੇ ਚਾਹੀਦੇ ਨੇ। ਉਹ ਕਹਿੰਦੇ ਵੀ ਤੁਸੀਂ ਕਿੱਥੋਂ ਬੋਲਦੇ ਹੋ? ਕਹਿੰਦਾ ਮੈਂ ਤੁਹਾਨੂੰ ਤਿੰਨ ਕੁ ਦਿਨਾਂ ਤੋਂ ਫੋਨ ਕਰਦਾ ਹੈ। ਤੇ ਉਹ ਆਖਦੇ ਆਖਦਾ ਫਿਰ ਉਹ ਦੱਸਦੇ ਨੇ, ਗੁਰਵਿੰਦਰ ਜਿਹੜੇ ਨੇ ਉਹ ਦੱਸਦੇ ਨੇ, ਕਹਿੰਦੇ ਵੀ ਇਹ ਕੁੜੀ ਤਾਂ ਮਰ ਚੁੱਕੀ ਹੈ ਸਾਲ ਪਹਿਲਾਂ, ਇਸ ਦੀ ਮਦਦ ਮੈਂ ਖੁਦ ਕੀਤੀ ਸੀ, ਇਹ ਪੀਜੀਆਈ ਦੇ ਵਿੱਚ ਕੁੜੀ ਮਰ ਚੁੱਕੀ ਹੈ।
ਜੀ। ਹੂੰ ਖੁਦ ਕੀਤੇ ਆ।
ਮਤਲਬ ਇੱਕ ਸਾਲ ਪਹਿਲਾਂ ਜਿਹੜੀ ਕੁੜੀ ਮਰ ਚੁੱਕੀ ਹੈ ਉਹਦੀਆਂ ਪੋਸਟਾਂ ਪਾ ਕੇ ਪੈਸਾ ਇਕੱਠੀ ਇਕੱਠਾ ਕਰੀ ਜਾਂਦੇ ਨੇ, ਹਨਾ।
ਹੂੰ
ਔਰ ਸਾਲ ਦੋ ਸਾਲ ਪਹਿਲਾਂ ਮੈਂ ਇਹ ਨਹੀਂ ਕਿ ਅਸੀਂ ਕੋਈ ਫੈਕਟ ਤੋਂ ਬਿਨਾਂ ਗੱਲ ਕਰ ਰਹੇ ਹਾਂ, ਜਿਹੜੇ ਲਾਈਕ ਆਪ ਬਣੇ ਪੱਤਰਕਾਰ ਹੁੰਦੇ ਨੇ, ਹਨਾ, ਪੱਤਰਕਾਰਾਂ ਦੇ ਵੀ ਅੱਜ ਕੱਲ ਬਹੁਤ ਸਾਰੀਆਂ ਕਿਸਮਾਂ ਨੇ, ਹਨਾ।
ਹੂੰ ਹੂੰ
ਜਿਹੜੇ ਆਪ ਬਣੇ ਪੱਤਰਕਾਰ ਹੁੰਦੇ ਨੇ, ਮੇਰੇ ਅੱਖੀ ਦੇਖੀ ਇਹ ਚੀਜ਼ ਹੈ ਕਿ ਇੱਕ ਲੇਡੀ ਦੇ ਘਰ ਜਾਂਦੇ ਨੇ, ਕਹਿੰਦੇ ਵੀ ਤੁਸੀਂ ਇੰਨੇ ਗਰੀਬ ਆ ਵੀ ਆਪਾਂ ਤੁਹਾਡੀ ਪੋਸਟ ਪਾ ਦਿੰਦੇ ਆ, ਵੀ ਤੁਸੀਂ ਏਦਾਂ ਕਰਨੀ ਆ ਵੀ ਜਿਹੜਾ ਪੈਸਾ ਆਊਗਾ ਤੁਹਾਡੇ ਅਕਾਊਂਟ ਦੇ ਵਿੱਚ ਵੀ ਅੱਧਾ ਤੁਹਾਨੂੰ ਮੈਨੂੰ ਦੇਣਾ ਪੈਣਾ ਤੇ ਅੱਧਾ ਤੁਸੀਂ ਆਪ ਰੱਖ ਲਿਓ।
ਹੂੰ
ਉਸ ਸ਼ਾਇਦ ਬੱਚੇ ਬੱਚੇ ਦੇ HELP ਦੀ ਵੀਡੀਓ ਸੀਗੀ, ਬੱਚੇ ਨੂੰ ਕੋਈ ਬਿਮਾਰੀ ਸੀਗੀ ਤੇ ਉਹ ਜੋ ਪੱਤਰਕਾਰ ਸੀ ਉਹ ਕਹਿੰਦਾ ਸੀ ਮੈਂ ਪੈਸੇ ਤਾਂ ਦਵਾ ਦੂੰਗਾ ਬਟ ਅੱਧੇ ਤੁਹਾਨੂੰ ਮੈਨੂੰ ਦੇਣੇ ਪੈਣੇ ਨੇ, ਹਨਾ।
ਹੂੰ ਹੂੰ
ਬਾਅਦ ਦੇ ਵਿੱਚ ਉਹਨਾਂ ਨੇ ਖੁਦ ਉਸ ਫੈਮਿਲੀ ਨੇ ਆ ਕੇ ਮੂਹਰੇ ਕਿਹਾ ਸੀ ਕਿ ਇਸ ਪੱਤਰਕਾਰ ਨੇ ਸਾਡੇ ਨਾਲ ਏਦਾਂ ਏਦਾਂ ਕੀਤੀ ਕੀਤੀ ਆ।
ਹੂੰ
ਮਤਲਬ ਕਿ ਅਸੀਂ ਪੂਰੀ ਦੁਨੀਆ ਫਰਾਡ ਦੇ ਵਿੱਚ ਰਚ ਦਿੱਤੀ ਹੋਈ ਆ। ਅਸੀਂ ਪੈਸੇ ਕਮਾਉਣ ਦਾ, ਬਿਜ਼ਨਸ ਕਰਨ ਦਾ ਕੋਈ ਜਿਹੜਾ ਹੈ ਰਸਤਾ ਅਸੀਂ ਇਹ ਨਹੀਂ ਚਾਹੁੰਦੇ ਕਿ ਬੰਦ ਹੋ ਜਾਵੇ।
ਹੂੰ
ਅਸੀਂ ਅੱਜ ਦੇ ਟਾਈਮ 'ਚ ਖੁਦ ਹੱਥੀਂ ਕੰਮ ਨਹੀਂ ਕਰਨਾ ਚਾਹੁੰਦੇ, ਕਿਰਤ ਨਹੀਂ ਕਰਨਾ ਚਾਹੁੰਦੇ।
ਕੰਮ ਕਰਕੇ ਰਾਜੀ।
ਅਸੀਂ ਸੋਚਦੇ ਹਾਂ ਇਧਰੋਂ ਫਰਾਡ ਹੋ ਜਾਵੇ, ਉਧਰੋਂ ਫਰਾਡ ਹੋ ਜਾਵੇ, ਇਧਰੋਂ ਕੁਝ ਮਿਲ ਜਾਵੇ, ਉਧਰੋਂ ਕੁਝ ਮਿਲ ਜਾਵੇ।
ਹੂੰ
ਹੁਣ ਦੇਖੋ, ਜੇ ਹਨਾ ਗੁਰਵਿੰਦਰ ਬਾਈ ਨੇ ਫੋਨ ਕਰਕੇ ਪਤਾ ਕਰ ਲਿਆ ਵੀ ਇਹ ਕੁੜੀ ਤਾਂ ਮਰ ਚੁੱਕੀ ਆ ਨਾ, ਪਰ ਬਹੁਤ ਸਾਰੇ ਲੋਕ ਉਸ ਅਕਾਊਂਟ ਦੇ ਵਿੱਚ ਪੈਸੇ ਪਾ ਚੁੱਕੇ ਹੋਣਗੇ, ਬਹੁਤ ਸਾਰੇ ਲੋਕ ਮਦਦ ਕਰ ਚੁੱਕੇ ਹੋਣਗੇ।
ਹੂੰ ਹੂੰ
ਉਹ ਖੁਦ ਫੋਨ 'ਚ ਬੰਦਾ ਕਹਿੰਦਾ ਕਿ ਹਾਂਗਕਾਂਗ ਤੋਂ ਜੀ ਮਦਦ ਦੇ ਲਈ ਵੀ ਫੋਨ ਆਇਆ ਹੈ, ਮਤਲਬ ਹਾਂਗਕਾਂਗ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ ਇਹਨਾਂ ਨੂੰ ਡਾਲਰ ਡਿੱਗਦੇ ਨੇ ਕਿ ਭਾਈ ਜਿਹੜੇ ਅਮਰੀਕਾ ਜਾਂ ਕੈਨੇਡਾ ਕੋਈ ਐਨ ਆਰ ਆਈ ਬੈਠਾ ਹੈ, ਉਹ ਸੋਚਦਾ ਹੈ ਕਿ ਜੇ ਮੇਰੇ ਲੱਖ ਰੁਪਏ, ਦੋ ਲੱਖ ਰੁਪਏ ਦੇਣ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਜ਼ਰੂਰ ਬਚਾ ਲਵਾਂ, ਹਨਾ।
ਹੂੰ ਹੂੰ
ਪਰ ਮੈਂ ਚਾਹੂੰਗੀ ਕਿ ਇੱਕ ਵਾਰ ਜਦੋਂ ਅਸੀਂ ਕਿਸੇ ਨੂੰ ਪੈਸੇ ਪਾਉਂਦੇ ਆ ਨਾ, ਇੱਕ ਵਾਰ ਪੜਤਾਲ ਜ਼ਰੂਰ ਕਰ ਲਈਏ।
ਹੂੰ ਨੰਬਰ ਵੀ ਕਈ ਵਾਰ ਉਹਦੇ ਵਿੱਚ ਦਿੱਤਾ ਹੁੰਦਾ ਵਾ, ਬੰਦਾ ਫੋਨ, ਤੁਸੀਂ ਫੋਨ ਵੀ ਕਰ ਸਕਦੇ ਆ। ਬਾਕੀ ਪੱਤਰਕਾਰਾਂ ਦੀ ਜਿਹੜੀ ਤੁਸੀਂ ਗੱਲ ਕਹੀ, ਕਈ ਵਾਰ ਅਸੀਂ ਸੋਚਦੇ ਆ ਨਾ ਕਿ ਫੇਸਬੁੱਕ ਤੇ ਜਿਹੜੀ ਪੋਸਟ ਆ, ਚਲੋ ਇਹਦੇ ਤੇ ਵਿਸ਼ਵਾਸ ਨਹੀਂ ਆ, ਪਰ ਜਦੋਂ ਪੱਤਰਕਾਰ, ਉਹ ਵੀ ਕੋਈ ਨਾਮੀ ਹੋਵੇ, ਉਹ ਬੋਲ ਕੇ ਜਦੋਂ ਉਹ ਦੁੱਖ ਦਰਦ ਸੁਣਾਉਂਦਾ ਵਾ ਤਾਂ ਲੋਕ ਜਿਹੜੇ ਅਕਸਰ ਵਿਸ਼ਵਾਸ ਕਰਦੇ ਵੀ ਆ, ਪਰ ਇਹ ਨਹੀਂ ਪਤਾ ਹੁੰਦਾ ਕਿ ਪਿੱਛੇ ਜਿਹੜੀ ਇੱਕ ਸੌਦੇਬਾਜ਼ੀ ਵੀ ਹੋਈ ਹੈ।
ਹੂੰ
ਇੱਕ ਮੈਨੂੰ ਲੱਗਦਾ ਕਿ ਜਿਹੜੇ ਹੱਥੀਂ ਕੰਮ ਕਰਕੇ ਅਸੀਂ ਨਹੀਂ ਤਿਆਰ, ਅਸੀਂ ਸ਼ਾਰਟਕਟ ਜਿਹੜਾ ਲੱਭ ਲਿਆ ਵਾ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ। ਤਾਂ ਹੀ ਅਸੀਂ ਕਹਿੰਦੇ ਆ ਕਿ ਲੋਕ ਮਰੇ ਹੋਏ ਇਨਸਾਨਾਂ ਤੋਂ ਵੀ ਬਿਜ਼ਨਸ ਕਮਾਈ ਜਾ ਰਹੇ ਆ। ਇਹ ਮੈਨੂੰ ਲੱਗਦਾ ਪੋਸਟਾਂ ਤੁਸੀਂ ਇਹ ਵੀ ਦੇਖਿਆ ਹੋਵੇਗਾ, ਕਈ ਵਾਰ ਨਾ ਪੋਸਟ ਪਤਾ ਨਹੀਂ ਕਿੰਨੇ ਟਾਈਮ ਦੀ ਹੁੰਦੀ ਆ, ਉਹ ਫਿਰ ਤੋਂ ਵਾਇਰਲ ਹੋ ਜਾਂਦੀ ਆ।
ਹੂੰ
ਲੋਕ ਪੈਸੇ ਪਾਉਂਦੇ ਪਾਉਂਦੇ ਪਾਈ ਜਾਂਦੇ ਆ। ਹੱਲੇ ਵੀ ਇਦਾਂ ਦੀਆਂ ਬਹੁਤ ਪੋਸਟਾਂ ਉੱਤੇ ਪੈਸੇ ਪਈ ਜਾਂਦੇ, ਪਰ ਪਤਾ ਨਹੀਂ ਆਪਾਂ ਪਾਉਂਦੇ ਕਿਹਨੂੰ ਆ।
ਹਾਂ, ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਅਸੀਂ ਜਿਹਨੂੰ ਨਹੀਂ ਜਾਣਦੇ, ਸਾਨੂੰ ਪਤਾ ਹੀ ਨਹੀਂ ਕਿ ਉਹ ਬੰਦਾ ਗਰੀਬ ਹੈ ਜਾਂ ਅਮੀਰ ਹੈ, ਅਸੀਂ ਉਹਨੂੰ ਪੈਸੇ ਪਾ ਦਿੰਦੇ ਆ, ਠੀਕ ਆ।
ਹਾਂ।
ਪਰ ਸਾਡੇ ਲਾਗੇ ਸੱਚੀ ਮੁੱਚੀ ਕੋਈ ਗਰੀਬ ਬੈਠਾ ਸੀ, ਉਹਨੂੰ ਨਹੀਂ ਪੈਸੇ ਪਾਉਂਦੇ, ਕਿਉਂਕਿ ਜੇ ਅਸੀਂ ਜੇ ਮੁੱਠ ਬੰਦ ਕਰਕੇ ਕਿਸੇ ਨੂੰ ਪੈਸਾ ਦੇ ਦਿੱਤਾ ਤਾਂ ਸਾਡੀ ਕਾਬਲੀਅਤ ਦਾ ਕਿਸੇ ਨੂੰ ਪਤਾ ਕਿੱਦਾਂ ਲੱਗੂਗਾ ਵੀ ਅਸੀਂ ਮਦਦ ਕੀਤੀ ਹੈ, ਹਨਾ?
ਹੂੰ ਹੂੰ
ਅਸੀਂ ਮੁੱਠ ਬੰਦ ਕਰਕੇ ਪੈਸਾ ਨਹੀਂ ਨਾ ਦਿੱਤਾ। ਪਰ ਜਦੋਂ ਫੇਸਬੁੱਕਾਂ ਤੇ ਅਸੀਂ ਪੈਸੇ ਦਵਾਂਗੇ, ਅਸੀਂ ਫੇਸਬੁੱਕਾਂ ਤੇ ਬੋਲਾਂਗੇ ਤੇ ਸਾਡਾ ਨਾਮ ਵੀ ਹੋਊਗਾ। ਪਰ ਇਹਦਾ ਫਾਇਦਾ ਕੌਣ ਚੱਕ ਲੈਂਦੇ ਨੇ?
ਹੂੰ ਹੂੰ ਪਰ ਜਿਨ੍ਹਾਂ ਨੂੰ ਫਾਇਦੇ ਦੀ ਲੋੜ ਆ, ਜਿਨ੍ਹਾਂ ਨੂੰ ਉਹ ਲੋੜ ਆ, ਉਹ ਤਾਂ ਮੈਨੂੰ ਲੱਗਦਾ ਫਿਰ ਕਿਤੇ ਨਾ ਕਿਤੇ ਅਣਦੇਖੇ ਹੋ ਜਾਂਦੇ ਆ।
ਜਿਹੜੇ ਸੱਚੀ ਮੁੱਚੀ ਫਰਾਡੀ ਹੁੰਦੇ ਨੇ। ਮੈਂ ਉਹੀ ਤਾਂ ਕਹਿੰਦੀ, ਜੇ ਤੁਸੀਂ ਸੱਚੀ ਕਿਸੇ ਦੀ ਮਦਦ ਕਰਨੀ ਆ ਨਾ, ਤੁਸੀਂ ਖੁਦ ਜਾਓ ਪੀਜੀਆਈ ਦੇ ਵਿੱਚ, ਤੁਸੀਂ ਪੀਜੀਆਈ ਦੇ ਬਾਹਰ ਜਾ ਕੇ ਦੇਖੋ ਤੁਹਾਨੂੰ ਕੌਣ ਅਮੀਰ ਲੱਗ ਰਿਹਾ, ਕੌਣ ਗਰੀਬ ਲੱਗ ਰਿਹਾ, ਕਿਸੇ ਨੂੰ ਸੱਚੀ ਇਲਾਜ ਦੇ ਲਈ ਲੋੜ ਹੈ ਜਾਂ ਨਹੀਂ ਲੋੜ ਹੈ।
ਹੂੰ ਹੂੰ
ਔਰ ਖਾਸ ਕਰਕੇ ਜਦੋਂ ਤੁਸੀਂ ਖੁਦ ਵੀਡੀਓਜ਼ ਦੇ ਵਿੱਚ ਉਹ ਚੀਜ਼ਾਂ ਦੇਖਦੇ ਹੋ, ਤੁਹਾਨੂੰ ਲੱਗਦਾ ਕਿ ਯਾਰ ਇੱਕ ਬੱਚਾ ਨਾ ਬੜੀ ਬਿਮਾਰੀ ਤੋਂ ਪੀੜਿਤ ਹੈ, ਇਹਨੂੰ ਸੱਚੀ ਇਲਾਜ ਦੀ ਲੋੜ ਹੈ, ਗਰੀਬ ਦੇਖਣ ਨੂੰ ਵੀ ਸਾਰਾ ਕੁਝ ਗਰੀਬ ਲੱਗ ਰਿਹਾ।
ਹਾਂ ਜੀ।
ਪਰ ਜਦੋਂ ਤੁਸੀਂ ਫੋਨ ਕਰਦੇ ਹੋ ਤੇ ਉਹ ਫੈਮਿਲੀ ਫੋਨ ਨਹੀਂ ਚੱਕਦੀ, ਜਾਂ ਐਨਜੀਓ ਫੋਨ ਚੱਕਦਾ ਹੈ ਜਾਂ ਕੋਈ ਹੋਰ ਫੋਨ ਚੱਕਦਾ ਹੈ ਨਾ, ਤੇ ਉੱਥੇ ਸਮਝਿਓ ਕਿ ਕੁਝ ਗੜਬੜ ਹੈ।
ਹੂੰ ਹੂੰ ਹੂੰ
ਤੁਸੀਂ ਸਿੱਧਾ ਉਸ ਫੈਮਿਲੀ ਦੇ ਨਾਲ ਸੰਪਰਕ ਕਰੋ, ਜਿਹੜੀ ਪਿੰਡ ਦੀ ਖਬਰ ਹੈ ਉਸ ਪਿੰਡ ਦੇ ਸਰਪੰਚ ਨੂੰ ਫੋਨ ਕਰੋ ਕਿ ਭਾਈ ਸੱਚੀ ਮੁੱਚੀ ਇਸ ਫੈਮਿਲੀ ਦੀ ਅਸੀਂ ਵੀਡੀਓ ਦੇਖੀ ਹੈ, ਇਹਨਾਂ ਨੂੰ ਲੋੜ ਹੈ ਜਾਂ ਨਹੀਂ ਲੋੜ ਹੈ।
ਹੂੰ
ਤੁਸੀਂ ਐਨਜੀਓ ਦੇ ਖਾਤੇ ਦੇ ਵਿੱਚ ਪੈਸਾ ਪਾਉਣ ਦੀ ਬਜਾਏ, ਤੁਸੀਂ ਜਿਹੜੇ ਲੋਕਲ ਪੱਤਰਕਾਰ ਨੇ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਪਾਉਣ ਦੀ ਬਜਾਏ ਤੁਸੀਂ ਸਿੱਧਾ ਉਸ ਫੈਮਿਲੀ ਦੇ ਅਕਾਊਂਟ ਦੇ ਵਿੱਚ ਪੈਸੇ ਪਾਓ, ਹਨਾ।
ਹੂੰ
ਕਿਉਂਕਿ ਕਿਉਂਕਿ ਅਸੀਂ ਨਾ ਜਦੋਂ ਅਸੀਂ ਕਈ ਵਾਰੀ ਇਗਨੋਰ ਕਰ ਦਿੰਦੇ ਹਾਂ, ਹਨਾ, ਜਿੱਦਾਂ ਹੁਣ ਗੁਰਵਿੰਦਰ ਬਠਿੰਡਾ ਨੇ, ਜੋ ਵੀ ਇਗਨੋਰ, ਉਹਨਾਂ ਨੇ ਕਿਹਾ ਕਿ ਮੈਂ IT cell ਦੇ ਵਿੱਚ ਕੰਪਲੇਂਟ ਪਾਤੀ, ਜੀ ਉਹ ਵੀ ਇਗਨੋਰ ਕਰ ਦਿੰਦੇ।
ਹੂੰ
ਔਰ ਤੁਸੀਂ ਬੰਦੇ ਦੇ ਗੱਲ ਕਰਨ ਦਾ ਤਰੀਕਾ ਵੇਖਿਓ, ਉਹ ਬੰਦਾ ਹਾਂ ਹੂੰ ਹਾਂ, ਮਤਲਬ ਕਿੰਨਾ ਐਕਸਪੀਰੀਅੰਸਡ ਹੋਏਗਾ ਕਿ ਉਹ ਬੰਦਾ ਇੱਕ ਸੈਕਿੰਡ ਲਈ ਵੀ ਡਰਿਆ ਨਹੀਂ, ਇੱਕ ਸੈਕਿੰਡ ਦੇ ਲਈ ਵੀ ਉਹਨੂੰ ਖੌਫ ਨਹੀਂ ਆਇਆ ਕਿ ਮੇਰੀ ਕੰਪਲੇਂਟ ਹੋ ਚੁੱਕੀ ਹੈ, ਮੈਂ ਮੈਨੂੰ ਪੁਲਿਸ ਬੁਲਾ ਸਕਦੀ ਹੈ, ਮੈਂ ਫਰਾਡ ਕਰ ਰਿਹਾ।
ਹੂੰ ਹੂੰ ਡਰ ਨਹੀਂ ਕੋਈ। ਹੂੰ
ਨਹੀਂ, ਕਿਉਂਕਿ ਉਹ ਹੰਡੇ ਹੋਏ ਨੇ।
ਹੂੰ
ਔਰ ਹੰਡਾਇਆ ਕਿਸਨੇ?
ਆਪਾਂ।
ਆਪਾਂ ਹੰਡਾਇਆ, ਆਪਾਂ ਉਹਨਾਂ ਨੂੰ ਪੰਜਾਹ ਸੌ ਰੁਪਏ ਦੀ ਮਦਦ ਕਰਕੇ ਹੰਡਾਉਂਦੇ ਹਾਂ।
ਹੂੰ
ਸੋ ਬੇਨਤੀ ਹੈ ਕਿ ਜਦੋਂ ਤੁਹਾਡੇ ਮੂਹਰੇ ਕੋਈ ਐਦੀ ਪੋਸਟ ਆਉਂਦੀ ਹੈ ਤੇ ਪੰਜਾਹ ਸੌ ਰੁਪਏ ਦੀ ਗੱਲ ਨਹੀਂ ਹੁੰਦੀ ਕਿ ਪੰਜਾਹ ਰੁਪਏ ਪਾਏ ਅਸੀਂ ਛੱਡ ਪਰੇ ਫੇਕ ਹੀ ਹੋ ਗਿਆ।
ਹੂੰ
ਗੱਲ ਪੰਜਾਹ ਸੌ ਦੀ ਨਹੀਂ ਹੈ, ਗੱਲ ਗੱਲ ਇਹ ਹੈ ਕਿ ਅਸੀਂ ਕਿਸੇ ਦੇ ਮੂੰਹ ਨੂੰ ਖੂਨ ਲਾ ਰਹੇ ਹਾਂ।
ਹੂੰ
ਅਸੀਂ ਜਿਹੜਾ ਐਨਜੀਓ ਫਰਾਡ ਕਰ ਰਿਹਾ ਜਾਂ ਜਿਹੜਾ ਬੰਦਾ ਫਰਾਡ ਕਰ ਰਿਹਾ ਜਾਂ ਕੋਈ ਲੋਕਲ ਬੰਦਾ ਫਰਾਡ ਕਰ ਰਿਹਾ, ਉਸਦੇ ਮੂੰਹ ਨੂੰ ਖੂਨ ਲਾ ਰਹੇ ਆ। ਸੋ ਖੂਨ ਲਾਉਣ ਤੋਂ ਬਿਹਤਰ ਹੈ ਕਿ ਤੁਸੀਂ ਆਪ ਪਤਾ ਕਰਿਆ ਕਰੋ, ਆਪ ਜਿਹੜਾ ਹੈ ਦੇਖਿਆ ਕਰੋ ਕਿ ਹੁਣ ਜਿਵੇਂ ਅਨਮੋਲ ਕਵਾਤਰਾ ਨੇ, ਉਹਨਾਂ ਕਿੰਨਾ ਵੱਡਾ ਐਨਜੀਓ ਹੈ ਹਨਾ, ਬਟ ਉਹ ਭਾਵੇਂ ਉਹਨਾਂ ਦੇ ਫਰਾਡ ਦੇ ਇਲਜ਼ਾਮ ਜਿਹੜੇ ਨੇ ਲੱਗਦੇ ਰਹਿਣ, ਕੰਟਰੋਵਰਸੀਆਂ ਹੁੰਦੀਆਂ ਰਹਿਣ, ਪਰ ਉਹ ਹਮੇਸ਼ਾ ਕੀ ਕਹਿੰਦੇ ਨੇ ਕਿ ਮੇਰੇ ਡਾਇਰੈਕਟ ਨਾ ਮੈਨੂੰ ਪੈਸੇ ਪਾਓ, ਜਿਹੜਾ ਮਰੀਜ਼ ਹੈ ਉਹਦੇ ਅਕਾਊਂਟ 'ਚ ਡਾਇਰੈਕਟ ਪੈਸੇ ਪਾਓ ਹਨਾ।
ਹੂੰ ਹੂੰ ਜੀ। ਮਿਲੋ ਜਾ ਕੇ, ਹਾਂ।
ਜਾਂ ਉਹ ਕਹਿੰਦੇ ਨੇ ਜਿੱਥੇ ਉਹ ਬਹਿੰਦੇ ਨੇ ਹਸਪਤਾਲ ਦੇ ਬਾਹਰ, ਤੁਸੀਂ ਉੱਥੇ ਆ ਕੇ ਮਦਦ ਕਰੋ, ਹੈਂਡ ਟੂ ਹੈਂਡ ਮਦਦ ਮਦਦ ਕਰਦੇ ਨੇ। ਸੋ ਅਜਿਹੀਆਂ ਚੀਜ਼ਾਂ ਦੇਖਦੇ ਹਾਂ, ਸਾਨੂੰ ਪਤਾ ਕਿ ਐਵੇਂ ਤਾਂ ਨਹੀਂ ਨਾ ਕਿ ਬਈ ਜਦੋਂ ਬੰਦਾ ਮਦਦ ਕਰਕੇ ਚੱਲ ਜੂਗਾ ਤਾਂ ਅਨਮੋਲ ਕਵਾਤਰਾ ਨੇ ਖਰੇ ਹੱਥ 'ਚ ਪੈਸੇ ਖੋਹ ਲੈਣੇ, ਏਦਾਂ ਤਾਂ ਨਹੀਂ ਹੋਣ ਲੱਗਾ ਨਾ।
ਹੂੰ ਜੀ। ਹੂੰ
ਫਿਰ ਅਜਿਹੀਆਂ ਚੀਜ਼ਾਂ ਨੂੰ ਮੈਨੂੰ ਲੱਗਦਾ ਕਿ ਸਾਨੂੰ ਖੁਦ ਨੂੰ ਵੀ ਕੰਟਰੋਲ ਕਰਨਾ ਪਏਗਾ।
ਇੱਕ ਗੱਲ ਪ੍ਰਿਆ ਜੀ, ਇਹ ਨੋਟ ਕੀਤੀ ਹੋਣੀ ਤੁਸੀਂ ਨਾ, ਉੱਥੇ ਖਾਸ ਜਾਂ ਤਾਂ ਵਾਹਿਗੁਰੂ ਦਾ ਨਾਮ ਲੈ ਕੇ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ, ਦੂਸਰੀ ਕਈ ਵਾਰ ਅਸੀਂ ਨਾ ਬੱਸਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਹੱਥ ਦੇ ਵਿੱਚ ਬਾਬੇ ਨਾਨਕ ਦੀ ਸੰਸਥਾ ਵਾ ਜਾਂ ਕੋਈ ਗੁਰਸਿੱਖੀ ਦੀ ਸੰਸਥਾ ਵਾ, ਅਸੀਂ ਉੱਥੋਂ ਆਏ ਆ, ਤੁਸੀਂ ਸਾਨੂੰ ਦਾਨ ਦੇ ਦਿਓ।
ਹਾਂ ਹਾਂ
ਜਿਹੜੀਆਂ ਸਵਾਰੀਆਂ ਬੈਠੀਆਂ ਉਹਨਾਂ ਤੋਂ ਵੀ ਪੈਸੇ ਮੰਗੇ ਜਾਂਦੇ ਆ। ਮਤਲਬ ਇੱਕ ਸਿੱਖ ਧਰਮ ਦਾ ਬਹੁਤ ਵਧੀਆ ਫਾਇਦਾ ਜਿਹੜਾ ਇੱਥੇ ਦੋ ਇਹੋ ਜਿਹੇ ਲੋਕ ਜਾਂ ਸਿਰ ਤੇ ਦਸਤਾਰ ਸਜਾ ਕੇ ਬਖੂਬੀ ਦੇ ਨਾਲ ਚੁੱਕਦੇ ਆ।
ਹਮ ਬਹੁਤ ਸੋਹਣਾ ਪੁਆਇੰਟ ਚੁੱਕਿਆ ਤੁਸੀਂ, ਬਹੁਤ ਸੋਹਣਾ।
ਹੂੰ
ਜਦੋਂ ਤੁਸੀਂ ਖਾਸ ਕਰਕੇ ਜਿਹੜੇ ਬੱਸਾਂ 'ਚ ਟਰੈਵਲ ਕਰਦੇ ਹੋਣਗੇ ਜਾਂ ਟ੍ਰੇਨਾਂ 'ਚ ਟਰੈਵਲ ਕਰਦੇ ਹੋਣਗੇ ਨਾ, ਮਤਲਬ ਪ੍ਰਾਈਵੇਟ ਵਹੀਕਲ 'ਚ ਟਰੈਵਲ ਕਰਦੇ ਹੋਣਗੇ, ਉਹਨਾਂ ਨੂੰ ਇਹ ਚੀਜ਼ ਬਖੂਬੀ ਦੇਖਣ ਨੂੰ ਮਿਲੇਗੀ।
ਹੂੰ
ਔਰ ਦੀਪ ਨੇ ਬਿਲਕੁਲ ਸਹੀ ਕਿਹਾ ਕਿ ਉਹ ਜੋ ਹੈ ਸਿੱਖੀ ਦਾ, ਅਸੀਂ ਉਹ ਕਹਿ ਦਿੰਦੇ ਨੇ ਅਸੀਂ ਇਸ ਸੰਸਥਾ ਤੋਂ ਖਾਲਸਾ ਨਾਮ ਯੂਜ਼ ਕਰਦੇ ਨੇ ਹਨਾ।
ਹੂੰ ਜੀ।
ਔਰ ਖਾਸ ਕਰਕੇ ਜਦੋਂ ਪੋਸਟਾਂ ਪੈਂਦੀਆਂ ਨੇ ਵੀ ਇਹਨੂੰ ਕੈਂਸਰ ਦਾ ਇਲਾਜ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਕਰਨਗੇ, ਮਤਲਬ ਅਸੀਂ ਹਰ ਤਰੀਕੇ ਨਾਲ ਪਰਮਾਤਮਾ ਨੂੰ ਚ ਇਨਕਲੂਡ ਕਰ ਦਿੰਦੇ ਹਾਂ, ਅਸੀਂ ਖਾਲਸਾ ਨੂੰ ਇਨਕਲੂਡ ਕਰ ਦਿੰਦੇ ਹਾਂ।
ਹੂੰ ਹੂੰ
ਚੀਜ਼ਾਂ ਮੈਨੂੰ ਲੱਗਦਾ ਹੈ ਕਿ ਜਿੰਨਾ ਕੋਈ ਰੋਕ ਸਕਦਾ ਹੈ ਉਸਨੂੰ ਰੋਕਣ ਦੀ ਜ਼ਰੂਰ ਕੋਸ਼ਿਸ਼ ਕਰੋ।
ਜੀ।